ਕਿਹੜੀ ਯੂਨੀਅਨ ਹੈ ਤੇ ਕਿਹੜੀ ਜਗ੍ਹਾ ਧਰਨਾ ਲਾਇਆ ਸਰ?
ਸਾਡੀ ਯੂਨੀਅਨ ਹੈ ਜੀ ਪਾਵਰਕਾਮ ਮੀਟਰ ਰੀਡਰ ਯੂਨੀਅਨ ਪੰਜਾਬ, ਤੇ ਅੱਜ ਪਟਿਆਲੇ ਦੀ ਧਰਤੀ ਤੇ ਆਪਣੇ ਹੈੱਡ ਆਫਿਸ ਦੇ ਮੂਹਰੇ ਜਿਹੜਾ ਸਾਡਾ ਧਰਨਾ ਹੈ। ਤੇ ਧਰਨਾ ਲਾਉਣ ਦਾ ਜਿਹੜੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਮੌਕੇ ਦੀ ਸਰਕਾਰ ਸਾਨੂੰ ਅੱਜ ਤੱਕ ਹਨੇਰੇ ਦੇ ਵਿੱਚ ਰੱਖਦੀ ਆ ਗਈ, ਕਿਉਂਕਿ ਇਹਨਾਂ ਨੇ ਵਾਅਦਾ ਕਰਿਆ ਸੀ ਕਿ ਜਿਹੜੀਆਂ ਜਥੇਬੰਦੀਆਂ ਆਰਾਮ ਦੇ ਨਾਲ ਬੈਠਣਗੀਆਂ, ਧਰਨਾ ਪ੍ਰਦਰਸ਼ਨ ਨਹੀਂ ਕਰਨਗੀਆਂ, ਉਹਨਾਂ ਨੂੰ ਆਪਾਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਰੁਜ਼ਗਾਰ ਆ ਉਹ ਪੱਕਾ ਕਰਾਂਗੇ, ਉਹਨਾਂ ਬਾਰੇ ਸੋਚਾਂਗੇ। ਪਰ ਵੋਟਾਂ ਤੋਂ ਪਹਿਲਾਂ ਵੀ ਸਾਡੇ ਅੱਜ ਵਿਧਾਨ ਸਭਾ ਦੇ ਜਿਹੜੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ,
ਕਿਆ ਕਰੀ ਜਾ ਰਹੇ ਹੋ ਯਾਰ?
ਉਹਨਾਂ ਨੇ ਸਾਡੇ ਨਾਲ ਜਦੋਂ ਇਹ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਸਾਡੇ ਨਾਲ ਬੜੇ ਵਾਅਦੇ ਕਰੇ, ਕੁਲਤਾਰ ਸਿੰਘ ਜੀ ਸੰਧਵਾਂ ਸਾਡੇ ਸਪੀਕਰ ਸਾਹਿਬ ਨੇ ਸਾਨੂੰ ਸਪੈਸ਼ਲੀ ਤੌਰ ਤੇ ਆਪਣੀ ਕੋਠੀ ਦੇ ਵਿੱਚ ਬਿਠਾ ਕੇ ਉਹਨਾਂ ਨੇ ਗੱਲਾਂ ਬਾਤਾਂ ਸਾਡੇ ਨਾਲ ਕਰੀਆਂ ਕਿ ਅਸੀਂ ਜਿਹੜਾ ਤੁਹਾਡੇ ਰੁਜ਼ਗਾਰ ਨੂੰ ਪੱਕਾ ਕਰਾਂਗੇ, ਬਸ ਤੁਸੀਂ ਸਾਡੀ ਸਰਕਾਰ ਲਿਆਓ। ਸਰਕਾਰ ਆਈ ਨੂੰ 3 ਤੋਂ 4 ਸਾਲ ਦਾ ਸਮਾਂ ਜਿਹੜਾ ਉਹ ਹੋ ਚੱਲਿਆ, ਪਰ ਹਾਲੇ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇਹ ਭਗਤ ਸਿੰਘ ਦੇ ਜਿਹੜੇ ਵਾਰਸ ਦੱਸੇ ਜਾਂਦੇ ਸੀ, ਉਹ ਅੱਜ ਵੀ ਸੜਕਾਂ ਤੇ ਰੋਲ ਰਹੇ ਆ। ਉਹ ਪਹਿਲਾਂ ਦੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਦੇ ਸਮੇਂ ਵੀ ਅਸੀਂ ਰੋਲਦੇ ਰਹੇ ਹਾਂ ਤੇ ਅੱਜ ਵੀ ਅਸੀਂ ਸੜਕਾਂ ਤੇ ਰੋਲ ਰਹੇ ਹਾਂ। 14-14 ਸਾਲ ਜਿਹੜਾ ਅਸੀਂ ਆਪਣੀ ਜ਼ਿੰਦਗੀ ਦਾ ਸਮਾਂ ਉਹ ਅਸੀਂ ਪਾਵਰਕਾਮ ਦੇ ਲੇਖੇ ਲਾਤਾ, ਪਰ ਅੱਜ ਪਾਵਰਕਾਮ ਦਾ ਜਿਹੜਾ ਨਜ਼ਰੀਆ ਉਹ ਸਾਨੂੰ ਇੱਕ ਚੋਰ ਦੀ ਤਰ੍ਹਾਂ ਦੇਖਣ ਵਾਲਾ ਹੈ। ਅੱਜ ਵੀ ਸਾਨੂੰ ਚੋਰਾਂ ਵਾਂਗ ਦੇਖਦੀ ਆ ਪਾਵਰਕਾਮ। ਤੇ ਹੁਣ ਜਿਹੜਾ ਸਿਸਟਮ ਆ ਰਿਹਾ, ਉਹਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆ ਗਈਆਂ। ਜਿਹੜਾ ਆਪਾਂ ਪਹਿਲਾਂ ਬਿਲਿੰਗ ਦਾ ਕੰਮ ਕਰਦੇ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਸਹੀ ਢੰਗ ਦੇ ਨਾਲ ਚਲੋ ਅਸੀਂ ਕੰਮ ਕਰ ਲੈਂਦੇ ਸੀ, ਪਰ ਜਿਹੜਾ ਹੁਣ ਸਮਾਂ ਹੈ ਉਹਦੇ ਵਿੱਚ ਇੰਨੀਆਂ ਕੁ ਜ਼ਿਆਦਾ ਦਿੱਕਤਾਂ ਆ ਗਈਆਂ। ਜਿਹੜਾ ਮੀਟਰ ਰੀਡਰ 150 ਤੋਂ 200 ਬਿੱਲ ਦੀ ਰੋਜ਼ ਦੀ ਆਪਣੀ ਐਵਰੇਜ ਕੱਢਦਾ ਸੀ, ਅੱਜ ਉਹ 50 ਔਰ 60 ਦੇ ਵਿੱਚ ਰਹਿ ਗਿਆ, ਜਿਹਦੇ ਨਾਲ ਕਿ ਮੀਟਰ ਰੀਡਰਾਂ ਦੀ ਤਨਖਾਹ ਦਾ ਜਿਹੜਾ ਉਹ ਬਹੁਤ ਵੱਡਾ ਘਪਲਾ ਹੋ ਰਿਹਾ।
ਇੱਕ ਮਿੰਟ ਰੋਕੀ ਉਹਨਾਂ ਨੂੰ ਯਾਰ, ਕਿਹਾ ਇੱਕ ਮਿੰਟ ਰੋਕ ਲਓ।
ਕੋਈ ਨਹੀਂ, ਕੋਈ ਨਹੀਂ, ਬੋਲੋ।
ਅੱਜ ਤੱਕ ਸਾਨੂੰ ਡੀਸੀ ਰੇਟ, ਡੀਸੀ ਰੇਟ ਕਰਦੇ ਰਹੇ ਵੀ ਤੁਸੀਂ ਇੰਨਾ ਕੰਮ ਕਰੋ, ਇੰਨਾ ਤੁਹਾਨੂੰ ਡੀਸੀ ਰੇਟ ਦੇਵਾਂਗੇ। ਨਾ ਸਾਨੂੰ ਅੱਜ ਤੱਕ ਸਾਡਾ ਡੀਸੀ ਰੇਟ ਮਿਲਿਆ। ਤੇ ਹੁਣ ਸਭ ਤੋਂ ਵੱਡੀ ਗੱਲ ਜਿਹੜਾ ਧਰਨਾ ਲਾਉਣ ਦੀ ਵਜ੍ਹਾ ਅੱਜ ਬਣੀ ਹੈ, ਉਹ ਇਹ ਹੈ ਬਈ ਸਾਡੇ ਨਾਲ ਇਹਨਾਂ ਨੇ ਵਾਅਦਾ ਕਰਿਆ ਸੀ ਕਿ ਆਹ ਜਿਹੜਾ ਟੈਂਡਰ ਖਤਮ ਹੋਣ ਤੋਂ ਬਾਅਦ ਅਸੀਂ ਕਿਸੇ ਨਵੀਂ ਕੰਪਨੀ ਨੂੰ ਟੈਂਡਰ ਨਹੀਂ ਦੇਵਾਂਗੇ। ਪਰ ਹੁਣ ਇਹ ਪੀਐਸਪੀਸੀਐਲ ਦੀ ਮੈਨੇਜਮੈਂਟ ਜਾਣੇ ਜਾਂ ਮੌਕੇ ਦੀ ਸਰਕਾਰ ਜਾਣੇ ਬਈ ਇਹ ਜਿਹੜਾ ਟੈਂਡਰ ਹੋਇਆ, ਇਹ ਕਿਹਦੇ ਕਹਿਣ ਤੇ ਹੋਇਆ। ਔਰ ਜਿਹੜੀ ਪਹਿਲਾਂ ਵਾਲੀ ਕੰਪਨੀ ਟੈਂਡਰ ਛੱਡ ਕੇ ਗਈ ਹੈ, ਉਹ 3-3 ਮਹੀਨੇ ਤੋਂ ਮੀਟਰ ਰੀਡਰਾਂ ਦੀਆਂ ਤਨਖਾਹਾਂ ਲੈ ਕੇ ਭੱਜ ਗਈ, ਉਹਦੇ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਇਸੇ ਕਰਕੇ ਅੱਜ ਜਿਹੜਾ ਦੁਖੀ ਹੋ ਕੇ ਸਾਰੇ ਮੀਟਰ ਰੀਡਰਾਂ ਨੇ
ਅੱਗੇ ਦੀ ਰਣਨੀਤੀ ਕੀ ਰਹੇਗੀ ਤੁਹਾਡੀ? ਅੱਜ ਤੁਸੀਂ ਧਰਨਾ ਲਾਇਆ?
ਸਰ, ਜੇਕਰ ਸਾਡੀਆਂ ਮੰਗਾਂ ਦਾ ਹੱਲ ਹੁੰਦਾ ਹੈ, ਅੱਜ ਅਸੀਂ ਆਪਣੀਆਂ ਮੰਗਾਂ ਦਾ ਹੱਲ ਕਰਕੇ ਜਾਵਾਂਗੇ। ਜੇਕਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋਊਗਾ, ਤਾਂ ਸਾਡਾ ਇੱਥੇ ਨਿਰੰਤਰ ਧਰਨਾ ਜਿਹੜਾ ਉਹ ਜਿਵੇਂ ਸਾਡੇ ਪ੍ਰਧਾਨ ਸਾਹਿਬ, ਸੂਬਾ ਪ੍ਰਧਾਨ ਸਾਡੇ ਦਿਸ਼ਾ ਨਿਰਦੇਸ਼ ਦੇਣਗੇ, ਉਹਨਾਂ ਦੇ ਹਿਸਾਬ ਦੇ ਨਾਲ ਇੱਥੇ ਪੱਕਾ ਧਰਨਾ ਲੱਗੇਗਾ।
ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਧਰਨਾ ਲਾਇਆ, ਦੱਸ ਦਿਓ।
ਆਪਾਂ ਅੱਜ ਪੀਐਸਪੀਸੀਐਲ ਦਾ ਜਿਹੜਾ ਹੈੱਡ ਆਫਿਸ ਹੈ, ਉਹਦੇ ਬਾਹਰ ਮੂਹਰੇ ਅੱਜ ਮੀਟਰ ਰੀਡਰ ਯੂਨੀਅਨ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ, ਤਾਂ ਉਸ ਧਰਨੇ ਦੇ ਵਿੱਚ ਇੱਕ ਬਹੁਤ ਹੀ ਵੱਡੀ ਗੱਲ ਸੋਚਣ ਵਾਲੀ ਹੈ ਕਿ ਇੱਕ ਕੁਝ ਦਿਨਾਂ ਦੀਆਂ ਗੱਲਾਂ ਚੱਲ ਰਹੀਆਂ ਵੀ ਪੰਜਾਬ ਦੇ ਵਿੱਚ ਅਸੀਂ ਇਹੋ ਜਿਹੇ ਤਰੀਕੇ ਨਾਲ ਬਿਲਿੰਗ ਕਰਾ ਰਹੇ ਹਾਂ ਕਿ ਜਿਹਦੇ ਨਾਲ ਕਰਪਸ਼ਨ ਘਟ ਰਹੀ ਹੈ, ਜਿਹਦੇ ਨਾਲ ਬਿਲਿੰਗ ਬਹੁਤ ਵਧੀਆ ਹੋ ਰਹੀ ਹੈ। ਭਾਈ, ਇਹਦੇ ਨਾਲ ਬਿਲਿੰਗ ਵਧੀਆ ਕਿੱਥੋਂ ਹੋ ਜੂਗੀ? ਇਹ ਕਰਪਸ਼ਨ ਘਟਣ ਦੀਆਂ ਗੱਲਾਂ ਉਹ ਅਦਾਰਾ ਕਰ ਰਿਹਾ ਜਿਹਨੇ ਅੱਜ ਮੀਟਰ ਰੀਡਰ ਤੇ ਜਿਹੜੇ ਬਿਜਲੀ ਦੇ ਬਿੱਲ ਬਣਾਉਂਦੇ ਆ, ਉਹਨਾਂ ਨੂੰ ਅੱਜ 7.5-7 ਮਹੀਨੇ ਹੋ ਗਏ, ਤਨਖਾਹ ਨਹੀਂ ਕੋਈ 1 ਰੁਪਈਆ ਵੀ ਦਿੱਤੀ। ਤਾਂ ਕਰਪਸ਼ਨ ਖਤਮ ਕਿੱਥੋਂ ਕਰਾਉਣਗੇ? ਜਿਹੜੀ ਪੰਜਾਬ ਦੀ ਸਰਕਾਰ ਤਨਖਾਹ ਵੀ ਵੇਖੋ, ਜਿਹੜੀ ਸਾਡੀ ਘੱਟ ਤੋਂ ਘੱਟ 4, 5, 6 ਹਜ਼ਾਰ ਰੁਪਈਆ ਤਨਖਾਹ ਹਰ ਮੀਟਰ ਰੀਡਰ ਨੂੰ। ਸਾਡੇ ਖਬਰਾਂ ਚਾਲੂ ਕੀਤੀਆਂ ਜਾਂਦੀਆਂ ਕਿ ਚੋਰ ਆ ਜੀ, ਚੋਰੀ ਕਰਦੇ ਆ ਜੀ। ਉਹ ਚੋਰੀ ਤੁਸੀਂ ਕਰਾਉਣੇ ਆ। ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਨੂੰ ਇੱਕ ਗੱਲ ਯਾਦ ਕਰਾਉਣਾ ਚਾਹੁੰਦੇ ਆ ਕਿ ਜੇ ਤਾਂ ਭਾਈ ਇਹ ਪੀਐਸਪੀਸੀਐਲ ਦਾ ਅਦਾਰਾ ਬਚਾਉਣਾ ਹੈ, ਜੇ ਆਪਦੀ ਸਰਕਾਰ ਬਚਾਉਣੀ ਹੈ, ਜੇ ਪੰਜਾਬ ਦੇ ਨੌਜਵਾਨਾਂ ਨੂੰ ਵਾਕਈ ਰੁਜ਼ਗਾਰ ਦਿਵਾਉਣਾ ਹੈ, ਤਾਂ ਜਿਹੜੇ ਅੰਦਰ ਬੈਠੀਆਂ ਜੋਕਾਂ ਨਾ, ਜਿਨ੍ਹਾਂ ਨੇ ਪਿਛਲੀਆਂ ਤਿੰਨ ਚਾਰ ਸਰਕਾਰਾਂ ਸਿੱਟਤੀਆਂ, ਇਹ ਤੁਹਾਡੀਆਂ ਵੀ ਜੜ੍ਹਾਂ ਤੇ ਤੇਲ ਪਾਉਣਗੇ। ਜਾਂ ਤਾਂ ਇਹਨਾਂ ਨੂੰ ਬਦਲ ਕੇ ਪੰਜਾਬ ਦੇ ਨੌਜਵਾਨਾਂ ਨੂੰ ਪੱਕੇ ਰੁਜ਼ਗਾਰ ਦਾ ਜਿਹੜਾ ਵਾਅਦਾ ਕੀਤਾ, ਉਹ ਵਾਅਦੇ ਨੂੰ ਪੂਰਾ ਕਰੋ। ਅੱਜ ਸਾਡਾ ਜਿਹੜਾ ਇੱਥੇ ਧਰਨਾ ਵੀਰੇ, ਉਹ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਕਿ ਸਾਡੇ ਰੁਜ਼ਗਾਰ ਨੂੰ ਪੱਕਾ ਕਰਵਾਓ। ਪੱਕਾ ਕਰਵਾਉਣ ਦਾ ਮਤਲਬ ਇਹ ਆ ਵੀ ਸਾਨੂੰ ਗੁਜ਼ਾਰੇ ਯੋਗ 25 ਦੇ ਦਿਓ, 30 ਦੇ ਦਿਓ, 40 ਦੇ ਦਿਓ, ਸਾਨੂੰ ਸਾਡੀ ਤਨਖਾਹ ਤਾਂ ਇੰਨੀ ਦਿਓ ਨਾ ਜਿਹਦੇ ਨਾਲ ਅਸੀਂ ਆਪਦੇ ਪਰਿਵਾਰ ਤੇ ਬੱਚੇ ਮਿਹਨਤ ਤੇ ਇਮਾਨਦਾਰੀ ਦੇ ਨਾਲ ਪਾਲ ਸਕੀਏ।
ਕੋਈ ਸਰਕਾਰੀ ਮੁਲਾਜ਼ਮ ਵਗੈਰਾ ਤੁਹਾਡੇ ਕੋਲ ਆਏ ਨੇ? ਕਿਸੇ ਨੇ ਗੱਲਬਾਤ ਹੋਈ ਹੈ ਤੁਹਾਡੀ?
ਦੇਖੋ ਜੀ, ਸਾਡੇ ਕੋਲੇ ਅਧਿਕਾਰੀ ਆਏ ਆ, ਅੰਦਰ ਸੀਆਈਡੀ ਦੇ ਅਧਿਕਾਰੀ ਆਏ ਆ, ਉਹਨਾਂ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਵਾਈਏ ਤਾਂ ਕਿਹਦੇ ਨਾਲ ਕਰਵਾਈਏ? ਅਸੀਂ ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ ਹੈ ਕਿ ਭਾਈ ਸਾਡੀ ਗੱਲਬਾਤ ਉਸ ਅਧਿਕਾਰੀ ਨਾਲ ਕਰਵਾਇਓ ਜਿਹੜਾ ਅਧਿਕਾਰੀ ਕੰਪਨੀਆਂ ਦੇ ਆਖੇ 7 ਵਜੇ ਤੱਕ ਇੱਥੇ ਨਾ ਬੈਠਾ ਰਵੇ, ਜਿਹੜਾ ਅਧਿਕਾਰੀ ਇੰਨਾ ਕਾਬਲ ਹੋਵੇ ਕੰਪਨੀਆਂ ਦੇ ਥੱਲੇ ਲਾ ਕੇ ਗੱਲ ਨਾ ਕਰੇ, ਸਾਡੀ ਗੱਲ ਕਰੇ। ਪਰ ਹਜੇ ਉਹ ਅਧਿਕਾਰੀ ਗਿਆਂ ਨੂੰ 1-1.5 ਘੰਟਾ ਹੋ ਗਿਆ, ਹਜੇ ਤੱਕ ਉਹਨਾਂ ਨੂੰ ਲੱਭ ਨਹੀਂ ਰਿਹਾ ਕੋਈ ਵੀ, ਵੀ ਅਦਾਰੇ ਅੰਦਰ ਕਿਹੜਾ ਅਧਿਕਾਰੀ ਆ ਜਿਹੜਾ ਕੰਪਨੀਆਂ ਤੋਂ ਬਿਨਾਂ ਗੱਲ ਕਰ ਸਕਦਾ। ਅਸੀਂ ਹੈਰਾਨ ਆ ਕਿ ਬਿਜਲੀ ਬੋਰਡ ਨੂੰ ਕੰਪਨੀਆਂ ਨੂੰ ਬਿਜਲੀ ਬੋਰਡ ਚਲਾ ਰਿਹਾ ਕਿ ਬਿਜਲੀ ਬੋਰਡ ਨੂੰ ਕੰਪਨੀਆਂ ਚਲਾ ਰਹੀਆਂ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ।
ਅੱਗੇ ਦੀ ਰਣਨੀਤੀ ਕੀ ਹੈ?
ਦੇਖੋ ਜੀ, ਅੱਗੇ ਦੀ ਰਣਨੀਤੀ ਇਹੋ ਜਿਹੀ ਆ, ਅੱਜ ਅਸੀਂ ਆਪਦਾ ਇੱਥੋਂ ਹੱਲ ਕਰਵਾ ਕੇ ਹੀ ਉੱਠਣਾ। ਇਹਦੇ ਵਾਸਤੇ ਜਿਹੜਾ ਵੀ ਕੋਈ ਜਾਨੀ ਮਾਲੀ ਨੁਕਸਾਨ ਜਾਂ ਸਾਨੂੰ ਜਿਹੋ ਜਿਹਾ ਮਰਜ਼ੀ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਤੇ ਅਸੀਂ ਕਰਾਂਗੇ। ਜਿੱਥੇ ਅਸੀਂ ਭਾਈ ਸਪੀਕਰ ਦੇ ਬਾਰ ਦੇ ਮੂਹਰੇ 6-6 ਮਹੀਨੇ ਟੈਂਕਰੀਆਂ ਦੇ ਉੱਤੇ ਚੜ੍ਹੇ ਰਹੇ ਹਾਂ, ਬੈਠੇ ਰਹੇ ਹਾਂ, ਜੇ ਅਸੀਂ ਉੱਥੇ ਅੱਗ ਲਾ ਕੇ ਫੂਕ ਕੇ ਮਰਦੇ ਰਹੇ ਹਾਂ ਤੇ ਇੱਥੇ ਪਟਿਆਲਾ ਵੀ ਸਾਡੇ ਲਈ ਦੂਰ ਥੋੜ੍ਹਾ ਆ, ਫਿਰ ਸਾਨੂੰ ਇੱਥੇ ਵੀ ਇਹ ਕੁਝ ਕਰਨਾ ਹੀ ਪੈਣਾ। ਪਰ ਇਹ ਕਰਵਾ ਕੇ ਹਟਣਗੇ, ਸਾਨੂੰ ਇਹ ਲੱਗ ਰਿਹਾ।